ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅਸੀਂ ਇਸ ਵੀਡੀਓ 'ਚ ਤੁਹਾਨੂੰ ਪਾਈਪਿੰਗ ਬਾਰੇ ਦੱਸਦੇ ਹਾਂ, ਆਪਾਂ ਪਾਈਪਿੰਗ ਕਿਸ ਤਰ੍ਹਾਂ ਲਾਉਣੀ ਆ। ਇਸ ਤਰ੍ਹਾਂ ਆਪਾਂ ਚਾਰੇ ਚਾਕਾਂ 'ਤੇ ਨਿਸ਼ਾਨ ਲਾ ਲਏ ਆ ਕਿ ਚਾਰੇ ਚਾਕਾਂ 'ਤੇ ਨਿਸ਼ਾਨ ਲਾ ਕੇ ਚਾਹੇ ਆਪਾਂ ਇਸ ਨੂੰ ਪ੍ਰੈਸ ਨਾਲ ਕਰੀਜ਼ ਵੀ ਬਣਾ ਸਕਦੇ ਹਾਂ, ਆਪਾਂ ਨਿਸ਼ਾਨ ਵੀ ਲਗਾ ਸਕਦੇ ਹਾਂ, ਪਰ ਮੈਂ ਨਿਸ਼ਾਨ ਲਾ ਲਿਆ। ਹਾਂਜੀ, ਹੁਣ ਇਸ ਤਰ੍ਹਾਂ ਕੱਪੜੇ ਨੂੰ ਆਪਾਂ ਰੱਖ ਲੈਣਾ ਚਾਕ ਤੋਂ ਉੱਪਰਲੇ ਪਾਸੇ। ਇਸ ਤਰ੍ਹਾਂ ਜਿਹੜਾ ਆਪਾਂ ਚਾਕ ਲਾਇਆ, ਮਾਰਕ ਕੀਤਾ ਹੈ, ਉਹਦੇ ਉੱਪਰ ਉੱਪਰ ਦੀ ਪਾਈਪਿੰਗ ਨੂੰ ਰੱਖ ਕੇ ਲਿਆਉਣਾ, ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਐਵੇਂ। ਹਾਂਜੀ, ਐਵੇਂ ਚਾਕ ਵਾਲਾ ਨਿਸ਼ਾਨ ਲੱਗਿਆ ਹੋਇਆ ਜਿਹੜਾ ਆਪਣਾ, ਉਹਦੇ ਉੱਪਰ ਆਪਾਂ ਰੱਖ ਲੈਣਾ ਪਾਈਪਿੰਗ ਨੂੰ। ਫਿਰ ਇਸ ਤਰ੍ਹਾਂ ਦੋਨਾਂ ਪੈਰਾਂ ਦੇ ਸੈਂਟਰ ਤੋਂ ਲੈ ਕੇ ਨਿਸ਼ਾਨ ਲਾਈ ਜਾਣਾ। ਹਾਂਜੀ, ਇਹਨੂੰ ਵੀ ਬਰਾਬਰ ਕਰਕੇ ਕੱਟ ਲਿਆ ਆਪਾਂ ਪਾਈਪਿੰਗ ਨੂੰ। ਹਾਂਜੀ, ਇਸ ਤਰ੍ਹਾਂ ਆਪਾਂ ਲਾ ਲਈਏ ਇਹਦੀ ਪਾਈਪਿੰਗ। ਹੁਣ ਇੱਧਰ ਵੀ ਇਸ ਚਾਕ ਤੋਂ ਵੀ ਆਪਾਂ ਇਹਨੂੰ ਫੋਲਡ ਕਰ ਲੈਣਾ ਹੈਗਾ ਕੱਪੜੇ ਨੂੰ, ਫਿਰ ਉੱਪਰ ਉੱਪਰ ਦੀ ਸੀਨ ਲਾ ਕੇ ਲਿਆਉਣੀ ਆ।
ਹਾਂਜੀ, ਇਹ ਵੀ ਇਸ ਤਰ੍ਹਾਂ ਲੱਗ ਗਈ ਆਪਣੀ। ਵਧੀਆ ਪਾਈਪਿੰਗ ਲੱਗੀ ਹੈ ਬਹੁਤ ਸਫਾਈ ਦੇ ਨਾਲ। ਇਸ ਤਰ੍ਹਾਂ ਹੀ ਆਪਾਂ ਇਹਨਾਂ ਚਾਕਾਂ ਤੇ ਲਾ ਦਿੰਦੇ ਹਾਂ। ਹਾਂਜੀ, ਇਹਨੂੰ ਵੀ ਆਪਾਂ ਇਵੇਂ ਰੱਖ ਲੈਣਾ। ਇਸ ਤੋਂ ਆਪਾਂ 1 ਇੰਚ ਇੱਕ ਵੱਧ ਕੱਟ ਲੈਣੀ ਹੁੰਦੀ ਆ। ਇੱਥੋਂ ਹੁਣ ਆਪਾਂ ਜਮਾਂ ਨਾਲ ਦੀ ਸੀਨ ਲਾ ਦੇਣੀ। ਹਾਂਜੀ, ਇਹ ਵੀ ਆਪਣੀ ਪਾਈਪਿੰਗ ਇਸ ਤਰ੍ਹਾਂ ਲੱਗ ਗਈ। ਹਾਂਜੀ, ਇਹਦੇ ਬਰਾਬਰ ਹੀ ਫੇਰ ਇਸ ਨੂੰ ਰੱਖ ਲੈਣਾ।
ਹਾਂਜੀ, ਇਹ ਵੀ ਆਪਾਂ ਲਾ ਲਈ। ਹੁਣ ਆਪਾਂ ਚਾਰੇ ਚਾਕਾਂ ਤੇ ਪਾਈਪਿੰਗ ਲਾ ਲਈ ਹੈਗੀ। ਸਿੰਪਲ ਪਾਈਪਿੰਗ ਵੀ ਬਹੁਤ ਵਧੀਆ ਪਾਈਪਿੰਗ ਲੱਗੀ ਹੈ, ਬਹੁਤ ਸਫਾਈ ਦੇ ਨਾਲ। ਬਾਕੀ ਅਲੱਗ-ਅਲੱਗ ਤਰੀਕੇ ਹੁੰਦੇ ਆ, ਕੋਈ ਸੀਨ ਲਾ ਲੈਂਦਾ ਹੈ ਪਹਿਲਾਂ, ਸੀਨ ਲਾ ਕੇ ਇੱਕ ਸਾਈਡ ਤੇ ਲਾ ਕੇ ਪਾਈਪਿੰਗ ਫਿਰ ਉੱਦਾਂ ਲਾਉਂਦੇ ਹੈਗੇ, ਪਰ ਮੈਂ ਇਸ ਤਰ੍ਹਾਂ ਹੀ ਲਾਉਂਦੀ ਹਾਂ ਪਾਈਪਿੰਗ, ਬਹੁਤ ਵਧੀਆ ਲੱਗਦੀ ਇਸ ਤਰ੍ਹਾਂ ਵੀ। ਹਾਂਜੀ, ਤੁਹਾਨੂੰ ਆਪਣੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਬਾਕੀ ਆਪਣੀਆਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.